ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਅੰਦਰ ਤੇ ਸਾਰੇ ਸਿੰਘ ਖੜੇ ਹੋਏ ਸਨ ਬਾਬਾ ਜੀ ਦੇ ਆਲੇ ਦੁਆਲੇ। ਬਾਬਾ ਜੀ ਬਿਰਾਜਮਾਨ ਸਨ ਆਪਣੇ ਸਿੰਘਾਸਨ ਤੇ।
ਬੁੱਢਾ ਦਲ ਦੇ ਦਫ਼ਤਰ ਕੋਲੇ ਆ, ਮੇਨ ਕੋਲੇ।
ਬਾਬਾ ਜੀ ਕਹਿਣ ਲੱਗੇ ਵੀ ਅੱਜ ਕੀਰਤਨ ਨਹੀਂ ਹੋਇਆ, ਅੱਜ ਰਾਤ ਨੂੰ ਕੀਰਤਨ ਨਹੀਂ ਕਿਸੇ ਨੇ ਕੀਤਾ ਤੇ ਜੋਗਾ ਸਿੰਘ ਕਿੱਥੇ ਹੈ?
ਹੈਲੋ।
ਭਲੀ ਤੇ ਲੜਦੀ ਮੱਲੀ ਕੌਮ ਦਲੇਰਾਂ ਦੀ ਗੱਜ ਕੇ ਫਤਿਹ।
ਅੜੇ ਫੋਟੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਧਿਆਨ ਲਾ ਕੇ ਬੇਨਤੀ ਸੁਣੋ ਸਾਰੇ ਗੁਰਮੁਖ ਪਿਆਰੇ। ਜਿਹੜੇ ਵੀਰਾਂ ਨੇ ਪਰਸਿਆਂ ਤੇ ਡਿਊਟੀ ਦੇਣੀ ਆ ਜਾਂ ਤਲਵਾਰਾਂ ਦੇ ਮਹੱਲਾ ਕੱਢਣਾ ਆਪਾਂ ਦਮਦਮਾ ਸਾਹਿਬ ਦੀ ਧਰਤੀ ਤੇ, ਜੋ ਕਿ ਮਾ ਜ਼ਿਆਦਾ ਕਿਉਂਕਿ ਬਾਬਾ ਜੀ ਨਾਲ ਆਪਾਂ ਸਾਰਿਆਂ ਨੇ ਆਪ ਹੀ ਦੇਖਭਾਲ ਕਰਨੀ ਆ। ਇੱਥੇ ਹੋਰ ਕੇ ਆਪਾਂ ਸਾਰੇ ਹੀ ਵੇਖਣਾ ਵੀ ਕਿਸ ਹਿਸਾਬ ਦੇ ਨਾਲ ਆਪਾਂ ਬਾਬਾ ਜੀ ਨਾਲ ਸੰਗਤ ਨੂੰ ਸਾਂਭ ਸਕੀਏ। ਕਿ ਵਿਸਾਖੀ ਦਾ ਦਿਹਾੜਾ ਮਨਾਉਣ ਆਈ ਆਲਮੀ ਲਾਲੀ ਫੌਜ ਨੂੰ ਬੇਨਤੀ ਹੈ, ਨਿਸ਼ਾਨਜੀਤ ਸਿੰਘ ਇੱਧਰ ਆਵੇ ਸਾਈਡ ਤੇ ਸੁਭਾਅ ਦੀ ਡਿਊਟੀ ਕਰਨ। ਉਸ ਤੋਂ ਉਪਰੰਤ ਜਿਹੜੇ ਪਰਿਵਾਰ ਵਾਲੇ ਆ, ਉਹ ਬਾਬਾ ਜੀ ਦੇ ਨਾਲ ਨਾਲ ਹੋਣਗੇ ਘੋੜਸਵਾਰਾਂ ਦੇ। ਅਮਨ ਸ਼ਾਂਤੀ ਦੇ ਨਾਲ ਜਿਹੜੇ ਕੱਢੇ ਜਾਣੇ ਆ, ਜੋ ਕਿ ਪੰਜ ਘੋੜੇ ਸਾਹਿਬਾਨ ਜਿਹੜੇ ਮਾਤਾ ਸਾਹਿਬ ਕੌਰ ਜੀ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਬਾਬਾ ਫਤਿਹ ਖਾਲਸਾ ਪੰਥ ਦੀ ਸਾਜਨਾ ਕੀਤੀ ਆ ਕਿ ਜਿਹੜਾ ਖਾਲਸਾ ਮੇਰਾ ਸਵਾ ਲੱਖ ਵਿੱਚ ਨਜ਼ਰ ਆਊਗਾ, ਕਰੋੜਾਂ ਵਿੱਚ ਮੇਰਾ ਖਾਲਸਾ ਜੁਝਾਰੂ ਨਜ਼ਰ ਆਊਗਾ। ਆਪਾਂ ਇੱਕ ਦੂਜੇ ਦੇ ਸਾਹਿਬ ਆ ਅਕਾਲ ਤਖਤ ਸਾਹਿਬ, ਉਹਨਾਂ ਦਾ ਵੀ ਆਦਰ ਮਾਣ ਕਰਨਾ।
ਬਾਈ ਦੇਖਿਓ ਮਾੜਾ ਜਿਹਾ। ਇੱਕ ਮੈਂ ਕਰਦਾ, ਦੇਖਿਓ ਬਾਈ ਮਾੜਾ ਸਾਈਡ ਤੇ।
ਰਾਹ ਛੱਡ ਕੇ ਵੀਰੇ।
ਚਲੋ ਬਾਬਾ ਜੀ, ਚਲੋ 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 ਭਾਈ।
ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਕ ਵਾਲੇ, ਉਹ ਵੀ ਹਾਜ਼ਰ ਹੋਏ ਨੇ। ਕਰ ਰਹੇ ਹੋ ਹਾਥੀ ਵਾਲੇ ਵੀਰਾਂ ਨੂੰ ਬੇਨਤੀ, ਤੁਰੇ ਚੱਲੋ ਅੱਗੇ। ਹਾਂਜੀ, ਥੋੜਾ ਥੋੜਾ ਕਿੱਧਰ ਚੱਲੀਏ। ਸੰਗਤ ਨੂੰ ਬੇਨਤੀ ਭਾਈ, ਛੋਟੇ ਬੱਚਿਆਂ ਨੂੰ ਸੰਭਾਲ ਕੇ।
ਮਹਾਰਾਜ ਮਾਨ ਸਾਹਿਬ, ਮਾਨ ਸਾਹਿਬ।
ਬੱਲੇ ਬੱਲੇ, ਕੀ ਹਾਲ ਹੈ ਯਾਰ?
ਠੀਕ ਹੋ?
ਠੀਕ ਹੋ? ਵਧੀਆ ਵੀਰ, ਵਧੀਆ। ਹਾਂਜੀ,
ਠੀਕ ਹੋ? ਨਹੀਂ, ਮੇਰਾ ਮੋਬਾਈਲ ਤਾਂ ਹੀਟ ਹੋ ਗਿਆ, ਹੁਣ ਤੂੰ ਹੀ ਕਰ ਲਈ। ਠੀਕ ਹੈ,
ਉੱਥੇ ਲਾਉਣਾ, ਠੰਡਾ ਕਰ ਦੇ।
ਚੱਲ
ਚਲਿਏ ਫਿਰ ਉਧਰ ਹੀ ਚੱਲਦੇ ਆ।
ਹੋਰ ਆ ਬਸ ਆ ਕਰ ਲਾ, ਆ ਨਿਕਲ ਲੈਣ ਦੇ ਮਾੜਾ ਜਿਹਾ। ਫੋਨ ਵੀ ਹੀਟ ਹੋ ਰਹੇ ਨੇ ਨਾ।
ਬਰਫ ਲਾ ਲਾਂਗੇ, ਬਰਫ ਕਰ ਦਿੰਦੇ।
ਹੈਂ? ਜਿੱਥੇ ਗੱਡੀ ਆਊਗੀ ਨਾ।
ਸਮੁੱਚਾ ਕਈਆਂ ਦੇ ਮੈਂ ਨਾਂ ਨਹੀਂ ਜਾਣਦਾ, ਮਹਾਰਾਜ ਕਿਰਪਾ ਕਰੇ ਸਾਰੇ ਹਾਜ਼ਰੀ ਪਰਿਵਾਰ ਬੈ ਕਰ ਲੈ, ਕਰ ਲੈ, ਕਰ ਲੈ, ਹੋਰ ਕਰ ਲੈ, ਹੋਰ ਕਰ ਲੈ ਬੈ। ਸੋ ਸਮੁੱਚਾ ਮੀਡੀਆ ਇਸ ਵੇਲੇ ਕਵਰੇਜ ਕਰ ਰਹੇ ਨੇ ਮਹੱਲੇ ਨੂੰ। ਹਾਥੀ ਦੇ ਸਵਾਰ, ਗੁਰੂ ਕਾ ਖਾਲਸਾ ਪੰਥ ਤੇ ਘੋੜਿਆਂ ਦੇ ਨਗਾਰਿਆਂ ਦੇ ਜਿਹੜੀ ਚੋਭ ਲੱਗ ਰਹੀ ਹੈ। ਹਸ ਕਿਰਪਾਨ ਖੰਡੋ ਖੜਗੋ ਚਮਕ ਤੋੜਿਆ ਤੀਰ, ਸਾਹਿਬ ਸਰੋਈ ਸੋਖੀ ਜੈ ਹਮਾਰਾ ਪੀਰ, ਪੀਰ ਤੂੰ ਸੋਖੀ ਤੂੰ ਹੀ ਤੂੰ ਹੀ ਕਤਲ ਕਰਵਾ। ਸੋ ਆਪ ਜੀ ਦੇਖ ਰਹੇ ਹੋ ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਤਲਵੰਡੀ ਸਾਬੋ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬੜੇ ਵਧੀਆ ਪ੍ਰਬੰਧ ਕੀਤੇ ਨੇ, ਬੜੀ ਵਧੀਆ ਬੈਰੀਕੇਡਿੰਗ ਕੀਤੀ ਹੈ, ਲੀਡ ਕਰ ਰਹੇ ਨੇ ਵਾਹਿਗੁਰੂ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ। ਜਿਹੜੀ ਸ਼ਸਤਰਧਾਰੀ ਫੌਜ ਆ, ਉਹਨਾਂ ਖੜਨਾ ਆ। ਵੀਰ ਜੀ, ਇੱਥੇ ਨਾ ਖੜੋ, ਸਟੇਜ ਦੇ ਉੱਤੇ, ਸਟੇਜ ਦੇ ਅੱਗੇ ਨਾ ਖੜੋ, ਗਾਂਹ ਲੰਘ ਜਾਓ, ਇੱਥੇ ਨਾ ਖੜੋ, ਸਟੇਜ ਦੇ ਅੱਗੇ ਅੱਗੋਂ ਵਿਹਲਾ ਕਰ ਦਿਓ। ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਘੋੜੇ ਤੇ ਸਵਾਰ ਨੇ।
ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਲੁਧਿਆਣਾ, ਉਹ ਵੀ ਘੋੜੇ ਤੇ ਸਵਾਰ ਨੇ। ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਸੋ ਆਓ ਗੁਰੂ ਕੇ ਨਿਸ਼ਾਨਾਂ ਦਾ ਜੈਕਾਰੇ ਦੇ ਨਾਲ ਸਵਾਗਤ ਕਰੀਏ। ਗੱਜ ਕੇ ਜੈਕਾਰਾ ਫਤਿਹ ਪਾਵੇ। ਆ ਵੀਰੇ, ਦੂਸਰਾ ਮਾਈਕ ਕਿਹਨੂੰ ਫੜਾਇਆ? ਬੰਦ ਕਰ ਦੇ। ਸੋ ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਗੱਜ ਕੇ ਜੈਕਾਰਾ ਗਜਾਵੇ। ਕਿਰਪਾਲਤਾ ਕਰੋ ਬੱਸ ਦੇ ਵਾਲੇ ਪਾਸੇ।
कल हो पाएगा, मैं अभी उधर जल अपनी शहर में नहीं हूँ, बाहर हूँ शहर से।
ਆ ਬਾਬਾ ਜੀ, ਆ ਗੱਤਕਾ ਬੰਦ ਕਰੋ। ਸ੍ਰੀਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਲਣ ਵਾਲੇ ਮਹਾਂਪੁਰਸ਼, ਉਹ ਵੀ ਸਟੇਜ ਤੇ ਹਾਜ਼ਰ ਨੇ। ਸੋ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਘੋੜੇ ਤੇ ਸਵਾਰ, ਬਾਬਾ ਪੰਜਾਬ ਸਿੰਘ ਜੀ ਪੰਜ ਹੱਥਾਂ, ਉਹ ਵੀ ਆਪਣੇ ਜਥੇ ਦੀ ਮਲੋਟ, ਬਾਬਾ ਛਿੰਦਾ ਸਿੰਘ ਜੀ ਤਰਨਾ ਦਲ ਭਿੱਖੀਵਿੰਡ। ਬਾਬਾ ਜੀ, ਇਹ ਸਾਹਮਣੇ ਰੱਖੋ। ਬਾਬਾ ਰਘਬੀਰ ਸਿੰਘ ਜੀ ਲੁਧਿਆਣਾ, ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਦੇ।
ਖੜੇ ਖੜੇ, ਮੈਂ ਕਲੋਜ਼ ਜਾਵਾਂ। ਹਰੇਕ ਵਾਰੀ ਇੱਕ ਬੰਦਾ ਰਗੜਿਆ ਜਾਂਦਾ।